ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਮਾਣ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਗਿੱਧੇ ਦਾ ਤਮਾਸ਼ਾ ਸੁਣਾਉਣ ਲੱਗੀ ਹਾਂ। ਇਹ ਹੋ ਸਕਦਾ ਤੁਸੀਂ ਪਹਿਲਾਂ ਸੁਣਿਆ ਵੀ ਹੋਵੇ ਜਾਂ ਨਾ ਸੁਣਿਆ ਹੋਵੇ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜੇ ਗਿੱਧੇ ਦੇ ਤਮਾਸ਼ੇ ਦਾ। ਹਰ ਗੰਗੇ ਨਰੈਣ ਗੰਗੇ, ਹਰ ਗੰਗੇ ਨਰੈਣ ਗੰਗੇ, ਹਰ ਗੰਗੇ ਨਰੈਣ ਗੰਗੇ, ਜਾਵੇ ਪੰਡਤਾ ਵੇ ਤੇਰੀ ਗੜਬੀ ਗੰਗਾ ਨੂੰ, ਜਾਵੇ ਪੰਡਤਾ ਤੇਰੀ ਗੜਬੀ ਗੰਗਾ ਨੂੰ, ਜਾਵੇ ਪੰਡਤਾ ਤੇਰੀ ਗੜਬੀ ਗੰਗਾ ਨੂੰ। ਬਈ ਮਾਸੀ ਕੁੜੀ ਗਈ ਹਰਿਦੁਆਰ ਹਈ ਸ਼ਾਵਾ, ਮਾਸੀ ਕੁੜੀ ਗਈ ਹਰਿਦੁਆਰ ਹਈ ਸ਼ਾਵਾ, ਲੈ ਗਈ ਓ ਮਾਸੜ ਨੂੰ ਨਾਲ ਹਈ ਸ਼ਾਵਾ, ਲੈ ਗਈ ਓ ਮਾਸੜ ਨੂੰ ਨਾਲ ਹਈ ਸ਼ਾਵਾ। ਉੱਥੇ ਕੁੜੀਓ ਹੋਈ ਕਮਾਲ ਹਈ ਸ਼ਾਵਾ, ਉੱਥੇ ਕੁੜੀਓ ਹੋਈ ਕਮਾਲ ਹਈ ਸ਼ਾਵਾ। ਮੱਛੀ ਨੇ ਫੜ ਲਿਆ ਮੁੱਛ ਦਾ ਵਾਲ ਹਈ ਸ਼ਾਵਾ, ਮੱਛੀ ਨੇ ਫੜ ਲਿਆ ਮੁੱਛ ਦਾ ਵਾਲ ਹਈ ਸ਼ਾਵਾ, ਮੁੱਛ ਦਾ ਵਾਲ ਮਾਰੀ ਚੁੱਭੀ ਗਈ ਪਤਾਲ ਹਈ ਸ਼ਾਵਾ, ਮਾਰੀ ਚੁੱਭੀ ਗਈ ਪਤਾਲ ਹਈ ਸ਼ਾਵਾ। ਕਹਿੰਦਾ ਛੱਡ ਦੇ ਨੀ ਮੱਛੀਏ ਮੁੱਛ ਦਾ ਵਾਲ ਹਈ ਸ਼ਾਵਾ, ਕਹਿੰਦਾ ਛੱਡ ਦੇ ਨੀ ਮੱਛੀਏ ਮੁੱਛ ਦਾ ਵਾਲ ਹਈ ਸ਼ਾਵਾ, ਕਹਿੰਦਾ ਮੁੜ ਕੇ ਨੀ ਆਉਂਦਾ ਮੈਂ ਵੀ ਨਾਲ ਹਈ ਸ਼ਾਵਾ, ਮੁੜ ਕੇ ਨੀ ਮੈਂ ਆਉਂਦਾ ਨਾਲ ਹਈ ਸ਼ਾਵਾ। ਹਰ ਗੰਗੇ ਨਰੈਣ ਗੰਗੇ ਬਈ ਹਰ ਗੰਗੇ ਨਰੈਣ ਗੰਗੇ, ਜਾਵੇ ਪੰਡਤਾ ਤੇਰੀ ਗੜਬੀ ਗੰਗਾ ਨੂੰ, ਜਾਵੇ ਪੰਡਤਾ ਤੇਰੀ ਗੜਬੀ ਗੰਗਾ ਨੂੰ, ਜਾਵੇ ਪੰਡਤਾ ਤੇਰੀ ਗੜਬੀ ਗੰਗਾ ਨੂੰ। ਮਾਮੀ ਕੁੜੀ ਗਈ ਹਰਿਦੁਆਰ ਹਈ ਸ਼ਾਵਾ, ਮਾਮੀ ਕੁੜੀ ਗਈ ਹਰਿਦੁਆਰ ਹਈ ਸ਼ਾਵਾ, ਲੈ ਗਈ ਓ ਮਾਮੇ ਨੂੰ ਨਾਲ ਹਈ ਸ਼ਾਵਾ, ਲੈ ਗਈ ਓ ਮਾਮੇ ਨੂੰ ਨਾਲ ਹਈ ਸ਼ਾਵਾ। ਉੱਥੇ ਕੁੜੀਓ ਹੋਈ ਕਮਾਲ ਹਈ ਸ਼ਾਵਾ, ਉੱਥੇ ਕੁੜੀਓ ਹੋਈ ਕਮਾਲ ਹਈ ਸ਼ਾਵਾ। ਮੱਛੀ ਨੇ ਫੜ ਲਿਆ ਮੁੱਛ ਦਾ ਵਾਲ ਹਈ ਸ਼ਾਵਾ, ਮੱਛੀ ਨੇ ਫੜ ਲਿਆ ਮੁੱਛ ਦਾ ਵਾਲ ਹਈ ਸ਼ਾਵਾ। ਮਾਰੀ ਚੁੱਭੀ ਗਈ ਪਤਾਲ ਹਈ ਸ਼ਾਵਾ, ਮਾਰੀ ਚੁੱਭੀ ਗਈ ਪਤਾਲ ਹਈ ਸ਼ਾਵਾ।
ਕਹਿੰਦਾ ਛੱਡ ਦੇ ਨੀ ਮੱਛੀਏ ਮੁੱਛ ਦਾ ਵਾਲ ਹਈ ਸ਼ਾਵਾ, ਕਹਿੰਦਾ ਛੱਡ ਦੇ ਨੀ ਮੱਛੀਏ ਮੁੱਛ ਦਾ ਵਾਲ ਹਈ ਸ਼ਾਵਾ। ਕਹਿੰਦਾ ਮੁੜ ਕੇ ਨੀ ਮੈਂ ਆਉਂਦਾ ਨਾਲ ਹਈ ਸ਼ਾਵਾ, ਮੁੜ ਕੇ ਨੀ ਮੈਂ ਆਉਂਦਾ ਨਾਲ ਹਈ ਸ਼ਾਵਾ। ਰੋ ਰੋ ਕੇ ਮਾਮੀ ਦਾ ਬੁਰਾ ਹਾਲ ਹਈ ਸ਼ਾਵਾ, ਰੋ ਰੋ ਕੇ ਮਾਮੀ ਦਾ ਬੁਰਾ ਹਾਲ ਹਈ ਸ਼ਾਵਾ। ਹਰ ਗੰਗੇ ਨਰੈਣ ਗੰਗੇ, ਹਰ ਗੰਗੇ ਨਰੈਣ ਗੰਗੇ, ਜਾਵੇ ਪੰਡਤਾ ਤੇਰੀ ਗੜਬੀ ਗੰਗਾ ਨੂੰ, ਜਾਵੇ ਪੰਡਤਾ ਤੇਰੀ ਗੜਬੀ ਗੰਗਾ ਨੂੰ, ਜਾਵੇ ਪੰਡਤਾ ਤੇਰੀ ਗੜਬੀ ਗੰਗਾ ਨੂੰ, ਜਾਵੇ ਪੰਡਤਾ ਤੇਰੀ ਗੜਬੀ ਗੰਗਾ ਨੂੰ। ਭੂਆ ਕੁੜੀ ਗਈ ਹਰਿਦੁਆਰ ਹਈ ਸ਼ਾਵਾ, ਭੂਆ ਕੁੜੀ ਗਈ ਹਰਿਦੁਆਰ ਹਈ ਸ਼ਾਵਾ। ਫੁੱਫੜ ਨੂੰ ਉਹ ਲੈ ਗਈ ਨਾਲ ਹਈ ਸ਼ਾਵਾ, ਫੁੱਫੜ ਨੂੰ ਉਹ ਲੈ ਗਈ ਨਾਲ ਹਈ ਸ਼ਾਵਾ। ਉੱਥੇ ਕੁੜੀਓ ਹੋਈ ਕਮਾਲ ਹਈ ਸ਼ਾਵਾ, ਉੱਥੇ ਕੁੜੀਓ ਹੋਈ ਕਮਾਲ ਹਈ ਸ਼ਾਵਾ। ਨੀ ਮੱਛੀ ਨੇ ਫੜ ਲਿਆ ਮੁੱਛ ਦਾ ਵਾਲ ਹਈ ਸ਼ਾਵਾ, ਮੱਛੀ ਨੇ ਫੜ ਲਿਆ ਮੁੱਛ ਦਾ ਵਾਲ ਹਈ ਸ਼ਾਵਾ। ਛੱਡ ਚੁੱਭੀ ਲਾਈ ਗਈ ਪਤਾਲ ਹਈ ਸ਼ਾਵਾ, ਮਾਰੀ ਚੁੱਭੀ ਗਈ ਪਤਾਲ ਹਈ ਸ਼ਾਵਾ। ਕਹਿੰਦਾ ਛੱਡ ਦੇ ਨੀ ਮੱਛੀਏ ਮੁੱਛ ਦਾ ਵਾਲ ਹਈ ਸ਼ਾਵਾ, ਕਹਿੰਦਾ ਛੱਡ ਦੇ ਨੀ ਮੱਛੀਏ ਮੁੱਛ ਦਾ ਵਾਲ ਹਈ ਸ਼ਾਵਾ। ਮੈਂ ਨੀ ਮੁੜ ਕੇ ਆਉਂਦਾ ਨਾਲ ਹਈ ਸ਼ਾਵਾ, ਕਹਿੰਦਾ ਮੈਂ ਨੀ ਮੁੜ ਕੇ ਆਉਂਦਾ ਨਾਲ ਹਈ ਸ਼ਾਵਾ। ਭੂਆ ਦਾ ਰੋ ਰੋ ਬੁਰਾ ਹਾਲ ਹਈ ਸ਼ਾਵਾ, ਭੂਆ ਦਾ ਰੋ ਰੋ ਬੁਰਾ ਹਾਲ ਹਈ ਸ਼ਾਵਾ। ਹਰ ਗੰਗੇ ਨਰੈਣ ਗੰਗੇ ਬਈ, ਹਰ ਗੰਗੇ ਨਰੈਣ ਗੰਗੇ, ਜਾਵੇ ਪੰਡਤਾ ਤੇਰੀ ਗੜਬੀ ਗੰਗਾ ਨੂੰ, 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 ਜਾਵੇ ਪੰਡਤਾ ਤੇਰੀ ਗੜਬੀ ਗੰਗਾ ਨੂੰ।